ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਅਸੀਂ ਆਹ ਸਾਰੀ ਨਰਸਰੀ ਦਿਖਾਈ ਹੈ, ਅਸੀਂ ਚਾਹੁੰਦੇ ਹਾਂ ਬਲਾਕ 'ਚ ਜਿੰਨੇ ਵੱਧ ਤੋਂ ਵੱਧ ਬੂਟੇ ਲਗਾਏ ਸਕਦੇ ਲਗਾਏ ਜਾ ਸਕਦੇ ਹੈ, ਬੂਟੇ ਵੱਧ ਤੋਂ ਵੱਧ ਲਗਾਏ ਜਾਣ। ਪੰਜਾਬ ਜਿਵੇਂ ਵੀ ਹਰਾ ਭਰਾ ਬਣਾਇਆ ਜਾ ਸਕਦਾ, ਪੰਜਾਬ ਨੂੰ ਹਰਾ ਭਰਾ ਬਣਾਇਆ ਜਾ ਸਕੇ। ਜਿਸ ਵੀ ਤਰ੍ਹਾਂ ਕਿਸੇ ਦਾ ਕਲੱਬ ਰਜਿਸਟਰਡ ਹੈ, ਉਹ ਸਾਡੇ ਕੋਲ ਆ ਕੇ ਜਿੰਨੇ ਮਰਜ਼ੀ ਬੂਟੇ ਲਿਜਾ ਸਕਦਾ ਹੈ। ਆਪਣੀ ਲੈਟਰ ਬਣਵਾ ਕੇ ਲੈ ਆਉਣ, ਸਾਡੇ ਕੋਲ ਵੱਧ ਤੋਂ ਵੱਧ ਬੂਟੇ ਲਿਜਾ ਕੇ ਆਪਦੀ ਛਾਂ ਛਾਂਦਾਰ ਬੂਟੇ ਜਿੰਨੇ ਮਰਜ਼ੀ ਕੋਲ ਜਾ ਸਕਦੇ ਜੀ। ਸਾਡੇ ਵੱਲੋਂ ਫ੍ਰੀ ਆਫ ਕਾਸਟ ਬੂਟੇ ਨੇ, ਕੋਈ ਪੈਸਾ ਨਹੀਂ ਵਸੂਲਿਆ ਜਾਂਦਾ। ਔਰ ਜਿੰਨੇ ਮਰਜ਼ੀ ਕੋਈ ਗੁ- ਗੁਰਦੁਆਰੇ ਕਮੇਟੀਆਂ ਨੇ, ਗੁਰਦੁਆਰੇ ਬੂਟੇ ਜਿੰਨੇ ਵੱਧ ਤੋਂ ਵੱਧ ਲਗਾਏ ਜਾ ਸਕਦੇ ਨੇ ਤੇ ਔਰ ਬੀਡੀ ਦਫ਼ਤਰ ਜਿੰਨੇ ਪਾਸ ਹੋ ਸਕਦੇ ਲੈਟਰ ਕਰਵਾ ਕੇ ਸਾਡੇ ਕੋਲ ਜਿੰਨੇ ਮਰਜ਼ੀ ਬੂਟੇ ਲਿਜਾ ਸਕਦਾ ਹੈ। ਸਾਡੇ ਕੋਲ ਇਸ ਟਾਈਮ ਦੋ ਲੱਖ ਬੂਟਾ ਇੱਥੇ ਤਿਆਰ ਹੈ ਜੀ। ਜਿੰਨੇ ਹੋ ਸਕਦਾ ਜਿੰਨਾ ਹੀ ਹੋ ਸਕੇ ਜਲਾਲਾਬਾਦ ਨੂੰ ਹਰਾ ਭਰਾ ਬਣਾਇਆ ਜਾ ਸਕੇ, ਜੋ ਕਿ ਅੱਜ ਤੋਂ ਅੱਜ ਦਾ ਟੈਂਪਰੇਚਰ ਪੰਤਾਲੀ ਡਿਗਰੀ ਤੋਂ ਵੱਧ ਚੁੱਕਾ ਹੈ। ਇਹਨੂੰ ਹਰਾ ਭਰਾ ਜਿੰਨਾ ਹੀ ਬਣਾਇਆ ਜਾਂਦਾ ਟੈਂਪਰੇਚਰ ਨੂੰ ਘੱਟ ਕਰਨ ਵਾਸਤੇ ਇਹਦੀ ਬਿਮਾਰੀਆਂ ਨੂੰ ਘਟਾਉਣਾ ਹੈ ਜੀ, ਜਿੰਨਾ ਵੱਧ ਤੋਂ ਵੱਧ ਬੂਟਾ ਲੱਗਦਾ ਹੈ। ਧੰਨਵਾਦ ਦੋਸਤੋ। ਅਸੀਂ ਜਿਸ ਤਰ੍ਹਾਂ ਮੰਨ ਲਓ ਬੂਟੇ ਇੱਥੋਂ ਦੇ ਰਹੇ ਹਾਂ, ਸਾਰੇ ਆਯੁਰਵੈਦਿਕ ਬੂਟੇ ਵੀ ਸਾਡੇ ਕੋਲ ਹੁੰਦੇ ਆ, ਜਿਵੇਂ ਸੁਹਾਜਨਾ ਹੈ ਜੀ, ਅਹ ਤੁਲਸੀ ਹੈ, ਪੱਥਰ ਚੱਟ ਹੈਗਾ ਜੀ, ਔਰ ਇਹ ਤੋਂ ਇਲਾਵਾ ਮੰਨ ਲਓ ਅਰਜਨ ਹੈਗਾ ਜੀ, ਜੋ ਕਿ ਬਹੁਤ ਵਧੀਆ ਲਾਭਦਾਇਕ ਹੈ। ਫਲਾਂ ਵਾਲੇ ਬੂਟੇ ਸਾਡੇ ਕੋਲ ਹੁੰਦੇ ਆ, ਜਿੰਨੇ ਕਿਸੇ ਨੂੰ ਮੰਨ ਲਓ
ਕਿਹੜੇ ਕਿਹੜੇ ਜਿਵੇਂ ਫਲਾਂ ਵਾਲੇ?
ਜਿਵੇਂ ਸਾਡੇ ਕੋਲ ਫਲਾਂ ਵਾਲੇ ਬੂਟੇ ਹੈਗੇ ਆ, ਅਨਾਰ ਹੁੰਦਾ ਹੈ ਜੀ, ਜਾਮਣ ਹੁੰਦਾ ਹੈ, ਅਮਰੂਦ ਹੁੰਦਾ ਹੈ ਜੀ, ਔਰ ਅਹ, ਅੰਬ ਦੇ ਬੂਟੇ ਹੁੰਦੇ ਆ ਜੀ। ਇਸ ਤਰ੍ਹਾਂ ਸਾਰੇ ਅਮਰੂਦ ਦੇ ਜਿੰਨੇ ਬੂਟੇ ਸਾਡੇ ਕੋਲ ਹੁੰਦੇ ਆ, ਫਲਦਾਰ ਵੀ ਹੁੰਦੇ ਆ, ਮਿਕਸ ਸਾਰੇ ਬੂਟੇ ਦੇ ਦਈਦੇ ਜਿੰਨੇ ਕਿਸੇ ਨੂੰ ਲੋੜ ਹੁੰਦੀ ਹੈ ਜੀ।
ਠੀਕ।
ਆਯੁਰਵੈਦਿਕ ਰੁੱਖ ਨੇ, ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਰੁੱਖ ਨੇ, ਬਾਰਿਸ਼ ਵਾਸਤੇ ਇਹਦੇ ਬਹੁਤ ਵਧੀਆ। ਹਰੇਕ ਚੀਜ਼ ਬੰਦੇ ਨੂੰ, ਇਨਸਾਨ ਨੂੰ ਚਾਹੀਦਾ ਇੱਕ ਇੱਕ ਦੋ ਦੋ ਦਰਖਤ ਲਾਉਣੇ। ਕੋਈ ਘਰ ਲਾਵੇ, ਖੇਤ ਵਿੱਚ ਲਾਵੇ, ਮੋਟਰ ਤੇ ਲਾਵੇ, ਗੁਰਦੁਆਰਾ ਸਾਹਿਬ ਲਾਵੇ, ਕਿਸੇ ਮੰਦਰ ਮਸਜਿਦ ਵਿੱਚ ਲਾਵੇ। ਤੇ ਬਹੁਤ ਸਰਕਾਰਾਂ ਦੇ ਉਪਰਾਲਾ ਇਹਦੇ 'ਚ ਹੱਲਾਸ਼ੇਰੀ ਆਪਾਂ ਸੰਗਤਾਂ ਨੂੰ ਵੀ ਦਿੰਦੇ ਹਾਂ। ਹਰੇਕ ਬੰਦਾ ਇੱਕ ਇੱਕ ਦੋ ਦੋ ਦਰਖਤ ਲਾਵੇ, ਕਿਉਂਕਿ ਬਾਰਿਸ਼ਾਂ ਨਾਲ ਮੌਸਮ ਬਹੁਤ ਵਧੀਆ ਸਾਫ਼ ਰਹਿੰਦਾ, ਠੰਡਕ ਮਿਲਦੀ ਹੈ, ਤਾਪਮਾਨ ਘਟਦਾ ਔਰ ਇਹਦੇ ਵਿੱਚ ਜ਼ਿੰਦਗੀ ਬਚਾਉਣ ਦਾ ਬਹੁਤ ਤਗੜਾ ਸਾਧਨ ਹੈ। ਰੁੱਖ ਲਾਵਾਂਗੇ, ਬਾਰਿਸ਼ਾਂ ਹੋਣਗੀਆਂ, ਠੰਡਾ ਮੌਸਮ ਰਹੇਗਾ, ਤਾਪਮਾਨ ਘਟੇਗਾ। ਤਾਪਮਾਨ ਤੇ ਘਟਣ ਦੇ ਨਾਲ ਨਾਲ ਬਿਮਾਰੀਆਂ ਵੀ ਬਹੁਤ ਘਟਣਗੀਆਂ। ਸ਼ੁੱਧ ਵਾਤਾਵਰਨ ਹੋਏਗਾ ਤੇ ਇਨਸਾਨੀਅਤ ਵੀ ਸ਼ੁੱਧ ਰਹੇਗਾ, ਬਿਮਾਰੀਆਂ ਦਾ ਬਹੁਤ ਕਮ ਹੋਣਗੇ। ਬਹੁਤ ਵਧੀਆ ਉਪਰਾਲਾ ਸਰਕਾਰਾਂ ਦਾ, ਹਰਿਆਲੀ ਐਪ ਰਾਹੀਂ ਬੂਟੇ ਦੇ ਰਹੇ ਨੇ ਔਰ ਬਹੁਤ ਫਲਦਾਰ ਬੂਟੇ ਔਰ ਇਹਦੇ ਵਿੱਚ ਚਿਨਾਰ ਵਗੈਰਾ ਨੇ, ਛਾਂਦਾਰ ਰੁੱਖ ਨੇ, ਫੁੱਲਦਾਰ ਰੁੱਖ ਨੇ।
ਮੇਰਾ ਨਾਮ ਚੜ੍ਹ ਸਿੰਘ ਹੈ ਜੀ, ਮੈਂ ਪਿੰਡ ਕੈਖੜ ਦਾ ਰਹਿਣ ਵਾਲਾ। ਮੈਂ ਇੱਥੋਂ ਦਸ ਸਾਲ ਤੋਂ ਸੇਵਾ ਕਰ ਰਿਹਾ ਜੀ, ਜੋ ਕਿ ਸਾਡੇ ਜਿੰਨੇ ਵੀ ਬੂਟੇ ਆ ਉਹ ਲੈਟਰਾਂ ਦੇ ਹਿਸਾਬ ਨਾਲ ਲੈ ਕੇ ਜਾਂਦੇ ਆ, ਜਿਵੇਂ ਉਹਨਾਂ ਦੇ ਲੈਟਰ ਪਾਸ ਹੋਏ ਹੁੰਦੇ ਆ। ਪੰਦਰਾਂ ਬੂਟੇ ਹਰ ਇੱਕ ਪਰਸਨ ਨੂੰ ਅਸੀਂ ਦਿੰਦੇ ਆ ਜੀ, ਜੋ ਕਿ ਆਈ ਰੈਲੀ ਐਪ ਤੋਂ ਉਹ ਆਪਦੇ ਬੂਟੇ ਰਜਿਸਟਰਡ ਕਰਾਉਂਦੇ ਆ, ਅਸੀਂ ਉਹਨਾਂ ਨੂੰ ਬਿਲਕੁਲ ਫ੍ਰੀ ਦਿੰਦੇ ਆ ਜੀ। ਜਿਹੜੇ ਕਲੱਬਾਂ ਵਾਲੇ ਆ, ਕਲੱਬਾਂ ਵਾਲਿਆਂ ਨੂੰ ਜਿੰਨੀ ਵੀ ਲੋੜ ਹੁੰਦੀ ਆ, ਸੌ ਡੇਢ ਸੌ ਬੂਟੇ ਦੀ ਲੋੜ ਹੁੰਦੀ ਆ, ਅਸੀਂ ਉਹਨਾਂ ਨੂੰ ਵੀ ਫ੍ਰੀ ਦਿੰਦੇ ਆ ਜੀ। ਜਿਵੇਂ ਗੁਰਦੁਆਰੇ ਦੀ ਕਮੇਟੀਆਂ ਨੇ, ਗੁਰਦੁਆਰੇ ਕਮੇਟੀਆਂ ਦੇ ਲੈ ਕੇ ਜਾਂਦੇ ਆ ਜੀ, ਉਹ ਵੀ ਅਸੀਂ ਫ੍ਰੀ ਦਿੰਦੇ ਆ ਜੀ। ਪੰਚਾਇਤਾਂ ਹੁਣ ਇਸ ਟਾਈਮ ਭੰਗ ਨੇ ਜੀ। ਹੋਰ ਜਿਵੇਂ ਮੰਨ ਲਓ ਇਹ ਬੀਡੀਓ ਦਫ਼ਤਰੋਂ ਪਾਸ ਹੋਏ ਹੁੰਦੇ ਬੂਟੇ, ਅਸੀਂ ਉਹ ਵੀ ਫ੍ਰੀ ਦੇ ਦਿੰਦੇ ਆ ਜੀ। ਜਿੰਨੇ ਕਿਸੇ ਨੂੰ ਬੂਟੇ ਦੀ ਲੋੜ ਹੈ ਅਸੀਂ ਦਿੰਦੇ ਆ ਜੀ, ਪਾਸ ਹੋਏ ਹੋਣ ਸਰ ਜ਼ਰੂਰ ਅਸੀਂ ਦਿੰਦੇ ਆ। ਨਹੀਂ, ਬੂਟੇ ਤਾਂ ਉਸ ਤਰ੍ਹਾਂ ਹੀ ਸਰ ਪਿੱਛੇ ਸਾਲ ਨਾਲੋਂ ਬਾਕੀ ਐਤਕੀ ਹੋਰ ਵੀ ਵਧੀਆ ਪਿੱਛੇ ਵੀ ਮੰਨ ਲਓ ਜਿਵੇਂ ਜਿਵੇਂ ਮੰਨ ਲਓ ਸਰਪੰਚ ਪੰਚਾਇਤਾਂ ਹੈਗੀਆਂ ਸੀ, ਪੰਚਾਇਤਾਂ ਨੇ ਆਪਦੇ ਥਰੂ ਜਿਸ ਨੂੰ ਪੰਜ ਸੌ ਬੂਟੇ ਦੀ ਲੋੜ ਸੀਗੀ ਜਾਂ ਸੱਤ ਸੌ ਬੂਟੇ ਦੀ ਲੋੜ ਜਾਂ ਹਜ਼ਾਰ ਬੂਟੇ ਦੀ ਲੋੜ ਸੀ, ਉਹ ਲੈ ਕੇ ਗਏ। ਹੁਣ ਪੰਚਾਇਤਾਂ ਭੰਗ ਨੇ ਜੀ, ਪੰਚਾਇਤਾਂ ਆਪਦੇ ਤਰਫੋਂ ਨਹੀਂ ਲੈ ਰਹੀਆਂ। ਹੁਣ ਮੰਨ ਲਓ ਲੈਟਰ ਜਿਹੜੇ ਗੁਰਦੁਆਰਾ ਕਮੇਟੀ ਦੇ ਤੁਹਾਨੂੰ ਦੱਸਿਆ ਹੀ ਹੈ, ਉਹ ਲਿਜਾ ਰਿਹਾ ਜੀ, ਜਾਂ ਬੀਡੀ ਦਫ਼ਤਰੋਂ ਜੋ ਪਾਸ ਹੋ ਜਾਂਦੀ ਲੈਟਰ ਉਹਦੇ ਰਾਹੀਂ, ਜਾਂ ਏਡੀਸੀ ਦੇ ਵੱਲੋਂ ਜੋ ਲੈਟਰ ਪਾਸ ਹੋਇਆ ਹੁੰਦਾ ਜੀ, ਉਹਦੇ ਰਾਹੀਂ ਜਾ ਰਿਹਾ ਜੀ ਬੂਟੇ।
ਹਾਂਜੀ, ਮੇਰਾ ਨਾਮ ਮਨਜੀਤ ਕੌਰ, ਚੱਕ ਖੜੰਜ ਵਾਲੇ ਰਹਿਣ ਵਾਲੇ, ਤੇ ਸਾਢੇ ਅੱਠ ਵਜੇ ਹਾਜ਼ਰ ਹੋਈਦਾ ਹੈ ਤੇ ਪੰਜ ਵਜੇ ਛੁੱਟੀ, ਤੇ ਤਿੰਨ ਸਾਲ ਹੋ ਗਏ ਸੇਵਾ ਕਰਦਿਆਂ ਨੂੰ। ਕਰ ਰਹੇ ਹਾਂ ਅਮਰੂਦ ਦਾ ਬੂਟਾ ਤੇ ਲੀਚੀਆਂ ਦਾ, ਜਾਮਣ ਤੇ ਦੂਜਾ ਹੋਰ ਕੀ।
ਹੋ ਚੱਲੇ ਨੇ ਕੰਮ ਕਰਦੇ ਨੂੰ। ਬਹੁਤ ਵਧੀਆ ਬੂਟੇ ਦੀ ਭਾਲ ਦੇਖਭਾਲ ਕੀਤੀ ਜਾ ਰਹੀ ਹੈ। ਪੂਰੇ ਟਾਈਮ ਸਾਢੇ ਅੱਠ ਆਈਦਾ ਜੀ, ਸਾਢੇ ਪੰਜ ਵਜੇ ਛੁੱਟੀ ਕਰਕੇ ਘਰ ਨੂੰ ਜਾਈਦਾ ਜੀ।
ਇਹ ਤਕਰੀਬਨ ਆਪਾਂ ਇਹ ਉਨਾਨਵੇਂ ਚ ਨਰਸਰੀ ਤਿਆਰ ਕੀਤੀ ਹੈ, ਉਨਾਨਵੇਂ ਨਰਸਰੀ ਤਿਆਰ ਕੀਤੀ ਹੈ। ਉਹਨਾਂ ਦਾ ਜਿਹੜਾ ਹੈ ਵੀ ਅਸੀਂ ਡਿਪਾਰਟਮੈਂਟ ਦੇ ਬੂਟੇ ਜੇ ਪਿੰਡਾਂ ਦੇ ਬੂਟੇ ਜਿਹੜੇ ਅਸੀਂ ਤਿਆਰ ਕਰ ਰਹੇ ਹਾਂ, ਇਹਦੇ ਵਿੱਚ ਸਾਨੂੰ ਮਤਲਬ ਵੀ ਇਹ ਹੈ ਜਿਹੜਾ ਮੁਲਾਜ਼ਮ ਕੱਚਾ ਹੈ ਉਹਨੂੰ ਪੱਕਾ ਕੀਤਾ ਜਾਵੇ, ਸੇਵਾ ਕੱਚੇ ਵਿੱਚ ਇਹ ਨਿਭਾ ਰਹੇ। ਤੇ ਦੂਸਰੀ ਇੱਥੇ ਸਮੱਸਿਆ ਇਹ ਹੈ ਸਾਡਾ ਲਾਈਟ ਦਾ ਪ੍ਰਬੰਧ ਕੀਤਾ ਜਾਵੇ, ਜਿਹੜੇ ਨੂੰ ਪਾਣੀ ਦੇਣ ਵਾਸਤੇ। ਇਹ ਜਿਹੜਾ ਨਹਿਰ ਇਹ ਗੰਗ ਨਾਲ ਇਹ ਨਹਿਰ ਦਾ ਪਾਣੀ ਚੱਕ ਕੇ ਲਾਉਂਦੇ ਆ, ਗੰਗ ਨਾਲ ਸੁ- ਸੁੱਕ ਜਾਂਦੀ ਮਹੀਨਾ ਇੱਕ, ਉਹਦਾ ਪਾਣੀ ਦੀ ਦਿੱਕਤ ਸਾਨੂੰ ਇਹ ਆਉਂਦੀ ਹੈ। ਤੇ ਇਹ 'ਚ ਔਰਤਾਂ ਕੰਮ ਕਰ ਰਹੀਆਂ ਨੇ ਜਾਂ ਸਾਡੇ ਵੀਰ ਹੋਰ ਕੰਮ ਕਰ ਰਹੇ ਨੇ, ਬਾਹਰ ਨੂੰ ਕਦੋਂ ਜਾਂਦੇ ਨੇ, ਜਿਵੇਂ ਜ਼ਿਮੀਂਦਾਰ ਪੈਲੀ ਨੂੰ ਜਾਂਦੇ ਨੇ ਤੇ ਅਗਲੇ ਕੁੱਤਾ ਥੋੜ੍ਹਾ ਬਹੁਤ ਵੀ ਦੇ ਸਕਦੇ ਵਿੱਚ ਖੇਤਾਂ ਵਿੱਚੋਂ ਬਾਹਰ ਦਿੰਦੇ ਨੇ। ਤੇ ਉਹ ਸਾਡਾ ਹੈ ਜਿਹੜਾ ਲਾਈਚਾਂ ਦਾ ਜਾਂ ਬਾਥੂ ਦਾ, ਉਹ ਫਿਰ ਸਾਈਡ ਤੇ ਸਰਕਾਰ ਸਾਨੂੰ ਦੇ ਦੇਵੇ। ਇੱਕ ਸਾਨੂੰ ਆਹ ਰੂੜੀ ਵਾਲਾ ਜਿਹੜਾ ਆ ਰੱਖੇ ਹੋਏ ਨੇ ਗਡੋਏ, ਇਹਦਾ ਸ਼ੈੱਡ ਨਵਾਂ ਤਿਆਰੀ ਕੀਤੀ ਜਾਵੇ। ਕਿਹੜਾ ਜਿਹੜਾ ਤਿੰਨ ਟਰਾਲੇ ਰੂੜੀ ਲਿਆ ਕੇ ਗਡੋਇਆਂ ਵਾਸਤੇ ਰੱਖਿਆ ਹੋਇਆ, ਜਿਹੜਾ ਦਾ ਥਾਂ ਇਹਦੇ ਵਾਸਤੇ ਵੀ ਉੱਥੇ ਸ਼ੈੱਡ ਨਹੀਂ ਹੈਗਾ, ਜਿਹੜੇ ਮਤਲਬ ਕਿ ਉਹ ਰੂੜੀ ਬਣੀ ਹੋਈ ਪੰਜ ਸੱਤ ਗੱਟੇ ਜਿਹੜਾ ਜਿਹਨੂੰ ਸਪਲਾਈ ਕਰਨੇ ਬੂਟਿਆਂ ਨੂੰ।